ਕਿਸਾਨੀ ਅੰਦੋਲਨ ਦੌਰਾਨ ਤਸਵੀਰਾਂ ਜਿਹੜੀ ਅਹਿਮ ਆਉਂਦੀ ਹੈ ਕਿ ਨਿਹੰਗ ਸਿੰਘ ਜਿਹੜੇ ਜਥੇਬੰਦੀ ਦੇ ਕੁਝ ਆਗੂ ਨੇ, ਉਹ ਇਸ ਵਕਤ Shambhu Border ਦੇ ਉੱਪਰ ਤਾਂ ਪਹੁੰਚੇ ਨੇ, ਲੇਕਿਨ ਕਿਸਾਨ ਜਥੇਬੰਦੀਆਂ ਲਗਾਤਾਰ ਰੋਕ ਰਹੀਆਂ ਨੇ, ਲੇਕਿਨ ਫਿਰ ਵੀ ਨਿਹੰਗ ਜਿਹੜੇ ਨੇ ਉਹ ਅੱਗੇ ਵਧਦੇ ਹੋਏ ਸਾਫ਼ ਦਿਖਾਈ ਦੇ ਰਹੇ ਨੇ, ਕਿਉਂਕਿ ਇੱਕ ਪਾਸੇ ਜਾਬਤਾ ਰੱਖਿਆ ਹੋਇਆ ਕਿਸਾਨ ਜਥੇਬੰਦੀਆਂ ਨੇ, ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਹੋਵੇ ਜਾਂ ਫਿਰ ਭਾਰਤੀ ਕਿਸਾਨ ਯੂਨੀਅਨ, ਤਾਂ ਇਹਨਾਂ ਨੇ ਜਿਸ ਤਰੀਕੇ ਨਾਲ ਜਾਬਤਾ ਰੱਖਿਆ ਹੋਇਆ ਔਰ ਅੱਗੇ ਵਧਣ ਤੋਂ ਰੋਕਦੇ ਰਹੇ, ਲੇਕਿਨ ਦੂਸਰੀ ਤਰਫ ਜਿਹੜੀ ਨਿਹੰਗ ਸਿੰਘ ਨੇ, ਜਥੇਬੰਦੀ ਦੇ ਆਗੂ ਨੇ, ਉਹ ਅੱਗੇ ਵਧਦੇ ਹੋਏ ਦੇਖ ਸਕਦੇ ਹੋ ਤਸਵੀਰਾਂ ਦੇ ਵਿੱਚ ਕਿਵੇਂ ਜਿਹੜਾ ਘੱਗਰ ਦਰਿਆ ਦੇ ਨਜ਼ਦੀਕ ਤਾਂ ਪਹੁੰਚੇ ਨੇ, ਲੇਕਿਨ ਦੂਸਰੀ ਤਰਫ ਜਿਹੜਾ ਹਰਿਆਣਾ ਪ੍ਰਸ਼ਾਸਨ ਹੈ ਉਹ ਵੀ ਚੇਤਾਵਨੀ ਦਿੰਦਾ ਹੈ ਕਿ ਅੱਗੇ ਨਾ ਵਧਿਆ ਜਾਵੇ, ਪਰ ਦੂਸਰੀ ਤਰਫ ਕਿਸਾਨਾਂ ਨੂੰ ਹੁੰਗਾਰਾ ਦਿੰਦੇ ਹੋਏ ਉਹਨਾਂ ਨੂੰ ਆਵਾਜ਼ਾਂ ਦਿੱਤੀਆਂ ਜਾ ਰਹੀਆਂ ਕਿ ਤੁਸੀਂ ਵੀ ਅੱਗੇ ਵਧੋ। ਔਰ ਇਸ ਮਾਮਲੇ ਦੇ ਵਿੱਚ ਕੀ ਕੁਝ ਕਹਿਣਾ ਜਿਹੜਾ ਕਿਸਾਨ ਜਥੇਬੰਦੀਆਂ ਦਾ, ਕਿਉਂ ਅੱਗੇ ਕਿਉਂ ਵਧ ਰਹੇ ਆ ਤੁਸੀਂ ਇਹ ਸਭ ਨੂੰ ਦੇਖਦੇ ਹੋ? ਕਿਉਂਕਿ ਜਿਸ ਤਰੀਕੇ ਦੇ ਹਾਲਾਤ ਨੇ ਹੁਣ ਕਿਸਾਨ ਜਥੇਬੰਦੀਆਂ ਜਿਹੜੀਆਂ ਲਗਾਤਾਰ ਜਾਬਤਾ ਲਾ ਰਹੀਆਂ ਨੇ ਕਿ ਅੱਗੇ ਕਿਸੇ ਨੂੰ ਨਾ ਵਧਿਆ ਜਾਵੇ, ਤਾਂ ਫਿਰ ਵੀ ਇਹ ਜਿਹੜਾ ਨਿਹੰਗ ਸਿੰਘ ਜਿਹੜੇ ਆਗੂ ਨੇ ਉਹਨਾਂ ਨੂੰ ਅੱਗੇ ਵਧਿਆ ਜਾ ਰਿਹਾ। ਔਰ ਲੇਕਿਨ ਗੱਲਬਾਤ ਵੀ ਕਰਾਂਗੇ, ਇਹ ਜਿਹੜੇ ਜਿਹੜੇ ਆਗੂ ਨੇ ਇਹ ਕਿਉਂ ਇਹ ਅੱਗੋਂ ਕਿਉਂ ਵਧ ਰਹੇ, ਤੁਸੀਂ ਰੋਕ ਰਹੇ ਹੋ ਇਧਰੋਂ, ਲੇਕਿਨ ਨਿਹੰਗ ਸਿੰਘ ਜਥੇਬੰਦੀਆਂ ਜਿਹੜੀਆਂ ਦੂਸਰਿਆਂ ਨੂੰ ਵੀ ਉਕਸਾ ਰਹੀਆਂ ਅੱਗੇ ਵਧਣ ਤੋਂ।
ਵੇਖੋ, ਆਪੋ ਆਪਣੀ ਸਮਝ ਦਾ ਹਿੱਸਾ। ਬਹੁਤ ਵੱਡਾ ਯੂਥ ਸਾਡੇ ਨਾਲ ਹੈ ਤੇ ਜਥੇਬੰਦਕ ਆ, ਸਾਰਾ ਪੰਜਾਬ ਹਰਿਆਣੇ ਤੋਂ ਆਇਆ। ਮਾਵਾਂ ਨੇ ਪੁੱਤ ਗੁਰੂਆਂ ਗਾੜੀ ਮੱਥੇ ਟੇਕ ਟੇਕ ਕੇ ਲਿਆ। ਸਾਡੀ ਇਹੋ ਜੀ ਮਨਸ਼ਾ ਨਹੀਂ। ਸਰਕਾਰ ਮੀਟਿੰਗ ਤੋੜੇ, ਸਰਕਾਰ ਸਾਨੂੰ ਕੁਝ ਨਾ ਦੇਵੇ, ਫਿਰ ਵਿਚਾਰ ਕਰਾਂਗੇ ਅਸੀਂ ਜਥੇਬੰਦੀਆਂ। ਪਰ ਸਾਨੂੰ ਲੱਗਦਾ ਵੀ ਇਹ ਪਲਾਂਟ ਕਰਕੇ ਕੁਝ ਬੰਦੇ ਲਿਆਂਦੇ ਆ ਵੀ ਹਿੰਦੀ ਖੇਤਰਾਂ ਦੇ ਵਿੱਚ ਇਹ ਦਸੀਏ ਵੀ ਵੇਖੋ ਇਹ ਅੰਦੋਲਨ ਖਾਲਿਸਤਾਨੀ ਆ, ਇਹ ਉਗਰਵਾਦੀ ਅੰਦੋਲਨ ਆ। ਬਿਲਕੁਲ ਕਿਸਾਨ ਜਿਹੜੇ ਕਿਸਾਨ ਜਥੇਬੰਦਕ ਲੜਨ ਆਇਆ ਇਸ ਪਾਸੇ ਖੜੇ ਆ, ਸਾਡੇ ਜਥੇਬੰਦੀਆਂ ਦੇ ਆਗੂ ਅਗਲੇ ਪਾਸੇ ਖੜੇ ਆ, ਪੂਰੇ ਦੇ ਪੂਰੇ ਅੱਗੇ ਆਗੂ ਖੜੇ ਆ। ਸਾਨੂੰ ਲੱਗਦਾ ਪਲਾਂਟ ਕਰਕੇ ਬੰਦੇ ਲਿਆਂਦੇ ਗਏ।
ਤਾਂ ਇੱਕ ਵਾਰ ਤਸਵੀਰ ਦੁਬਾਰਾ ਤੋਂ ਫਿਰ ਮੈਂ ਆਪਣੇ ਸਹਿਯੋਗੀ ਨੂੰ ਕਹਾਂਗਾ ਜ਼ਰੂਰ ਦਿਖਾਵੇ। ਦੂਸਰੇ ਪਾਸੇ ਜਿਹੜਾ ਮਾਹੌਲ ਭਖਦਾ ਹੋਇਆ ਨਜ਼ਰ ਆ ਰਿਹਾ, ਕਿਉਂਕਿ ਜੇਕਰ ਕਿਸਾਨਾਂ ਦੀ ਗੱਲ ਕਰੀਏ ਤਾਂ ਕਿਸਾਨ ਜਥੇਬੰਦੀਆਂ ਜਿਹੜੀਆਂ ਲਗਾਤਾਰ ਰੋਕ ਰਹੀਆਂ ਨੇ, ਲੇਕਿਨ ਦੂਸਰੀ ਤਰਫ ਵੱਡਾ ਇਕੱਠ ਜਿਹੜਾ ਦੇਖ ਸਕਦੇ ਹੋ ਹੋ ਗਿਆ, ਕਿਉਂਕਿ ਇਸ ਪਾਸੇ ਵੀ ਜਿਹੜੇ ਕਿਸਾਨ ਜਥੇਬੰਦੀਆਂ ਦੇ ਲੋਕ ਨੇ ਉਹ ਖੜੇ ਹੋਏ ਆ, ਲੇਕਿਨ ਮਨਾ ਵੀ ਕਰ ਰਹੇ ਆ। ਦੂਸਰੀ ਤਰਫ ਦੇਖ ਸਕਦੇ ਹੋ ਤਸਵੀਰਾਂ ਦੇ ਵਿੱਚ ਕਿ ਜਿਹੜੇ ਕਿਸਾਨੀ ਅੰਦੋਲਨ ਦੇ ਵਿੱਚ ਪਹੁੰਚੇ ਨੇ ਉਹਨਾਂ ਨੂੰ ਮਨਾ ਕਰਕੇ ਵਾਪਸ ਭੇਜਿਆ ਜਾ ਰਿਹਾ, ਪਰ ਜਿਹੜੇ ਸੰਘਰਸ਼ ਦੇ ਵਿੱਚ ਪਹੁੰਚੇ ਕਈ ਨਿਹੰਗ ਸਿੰਘ ਜਥੇਬੰਦੀਆਂ ਨੇ ਉਹ ਅੱਗੇ ਵੱਧ ਕੇ ਉਕਸਾਉਣ ਦੀ ਕੋਸ਼ਿਸ਼ ਕਰਦੀਆਂ ਹਰਿਆਣਾ ਪ੍ਰਸ਼ਾਸਨ ਨੂੰ। ਤਾਂ ਤਸਵੀਰਾਂ ਦੇ ਵਿੱਚ ਬਿਲਕੁਲ ਸਾਫ਼ ਜਿਹੜਾ ਅਕਸ ਹੈ ਉਹ ਦਿਸ ਰਿਹਾ ਹੈ ਕਿ ਕਿਸ ਤਰੀਕੇ ਦੇ ਨਾਲ ਜੋ ਹਾਲਾਤ ਬਣੇ ਆ, ਲੇਕਿਨ ਫਿਲਹਾਲ ਅਜੇ ਹਰਿਆਣਾ ਪ੍ਰਸ਼ਾਸਨ ਜਿਹੜਾ ਉਹ ਚੁੱਪੀ ਸਾਧੇ ਖੜਾ ਹੈ।
ਲੇਕਿਨ ਕੀ ਹਾਲਾਤ ਨੇ ਜਾਂ ਫਿਰ ਕਹਿ ਲਈਏ ਵੀ ਕੀ ਕਿਉਂ ਇਹ ਸਭ ਕੁਝ ਕੀਤਾ ਜਾ ਰਿਹਾ ਹੈ, ਇਸ ਦੇ ਵਿੱਚ ਵੀ ਸਿੱਧੇ ਤੌਰ ਦੇ ਉੱਪਰ ਜਿਹੜੀ ਚੇਤਾਵਨੀ ਆ ਉਹ ਕੀਤੀ ਜਾ ਰਹੀ ਹੈ। ਹਾਲਾਂਕਿ ਕੀ ਕੁਝ ਖਾਸ ਰਹਿਣਾ ਹੈ, ਕਿਉਂਕਿ ਜੇਕਰ ਗੱਲ ਕਰੀਏ ਤਾਂ ਇੱਕ ਪਾਸੇ ਜਿਹੜਾ ਪ੍ਰਸ਼ਾਸਨ ਹੈ ਉਹ ਰੋਕ ਰਿਹਾ ਹੈ ਕਿ ਅੱਗੇ ਨਾ ਵਧੋ, ਅੱਗੇ ਨਾ ਇਹ ਵਧਣਾ ਚਾਹੀਦਾ, ਲੇਕਿਨ ਫਿਰ ਵੀ ਜਿਹੜਾ ਇਹ ਪ੍ਰਸ਼ਾਸਨ ਹੈ ਤਾਂ ਇਹ ਅੱਗੇ ਵਧਣ ਤੋਂ ਰੋਕ ਰਿਹਾ। ਲੇਕਿਨ ਜਿਹੜਾ ਨਿਹੰਗ ਸਿੰਘ ਜਥੇਬੰਦੀਆਂ ਦੇ ਆਗੂ ਜਿਹੜੇ ਹੈਗੇ ਉਹ ਚੇਤਾਵਨੀ ਤਾਂ ਦੇ ਰਹੇ ਹੈ, ਲੇਕਿਨ ਫਿਰ ਤੋਂ ਦੇਖ ਸਕਦੇ ਹੋ ਤਸਵੀਰਾਂ ਦੇ ਵਿੱਚ ਕਿਵੇਂ ਉਹ ਇਕੱਠ ਜਿਹੜਾ ਉਹ ਭਾਰੀ ਤੌਰ ਦੇ ਉੱਪਰ ਕੀਤਾ ਜਾ ਰਿਹਾ ਹੈ, ਲੇਕਿਨ ਫਿਰ ਵੀ ਅਜੇ ਤੱਕ ਕੋਈ ਐਕਸ਼ਨ ਜਿਹੜਾ ਉਹ ਹਰਿਆਣਾ ਪੁਲਿਸ ਵੱਲੋਂ ਨਹੀਂ ਲਿਆ ਗਿਆ। ਲੇਕਿਨ ਅੱਜ ਸਵੇਰ ਤੋਂ ਹੀ ਸ਼ਾਂਤੀ ਬਣਾਈ ਰੱਖੀ ਹੋਈ, ਕਿਉਂਕਿ ਕਿਸਾਨ ਮਜ਼ਦੂਰਾਂ ਵੱਲੋਂ ਸਵੇਰ ਤੋਂ ਹੀ ਬੈਰੀਕੇਡਿੰਗ ਤੋਂ ਲਗਭਗ ਦੋ ਸੌ ਤੋਂ ਤਿੰਨ ਸੌ ਫੁੱਟ ਦੂਰ ਇਸ ਜਗ੍ਹਾ ਦੇ ਉੱਪਰ ਜਾਬਤਾ ਰੱਖਿਆ ਹੋਇਆ ਹੈ। ਲੇਕਿਨ ਦੂਸਰੀ ਤਰਫ ਹੁਣ ਵੀਡੀਓ ਹਰਿਆਣਾ ਪ੍ਰਸ਼ਾਸਨ ਵੱਲੋਂ ਵੀ ਵੀਡੀਓਗ੍ਰਾਫੀ ਕੀਤੀ ਜਾ ਰਹੀ ਹੈ ਔਰ ਦੂਸਰੇ ਪਾਸੇ ਜਿਹੜੇ ਨਿਹੰਗ ਸਿੰਘ ਜਥੇਬੰਦੀਆਂ ਉਹ ਅੱਗੇ ਵਧਣ ਦੀ ਕੋਸ਼ਿਸ਼ ਤਾਂ ਕਰ ਰਹੀਆਂ ਔਰ ਇਹ ਰਸਤਾ ਜਿਹੜਾ ਉਹ ਘੱਗਰ ਦਰਿਆ ਦਾ ਰਸਤਾ ਚੁਣਿਆ ਉਹਨਾਂ ਨੇ, ਕਿਆਸ ਕੀਤਾ ਹੈ ਕਿ ਇਸ ਰਸਤੇ ਥਾਣੀ ਉਹ ਅੱਗੇ ਵਧਣਗੇ। ਲੇਕਿਨ ਜਿਹੜੇ ਕਿਸਾਨ ਆਗੂ ਨੇ ਉਹਨਾਂ ਨੇ ਸਰੇਆਮ ਜਿਹੜਾ ਰਸਤਾ ਹੈ ਉਹ ਲੰਘਣ ਤੋਂ ਮਨਾ ਕੀਤਾ, ਕਿਉਂਕਿ ਕੇਂਦਰ ਸਰਕਾਰ ਦੇ ਨਾਲ ਮੀਟਿੰਗ ਜਿਹੜੀ ਹੈਗੀ ਆ ਔਰ ਮੀਟਿੰਗ ਤੋਂ ਬਾਅਦ ਹੀ ਅਗਲਾ ਫੈਸਲਾ ਲਿਆ ਜਾਣਾ ਹੈ। ਤਾਂ ਫਿਰ ਸਵਾਲ ਇੱਥੇ ਇਹ ਬਣਦਾ ਹੈ ਕਿ ਜੇਕਰ ਕਿਸਾਨ ਆਗੂ ਆਪਣੀਆਂ ਮੰਗਾਂ ਨੂੰ ਲੈ ਕੇ ਅੱਗੇ ਵਧੇ ਨੇ ਤਾਂ ਜਿਹੜੇ ਦੂਸਰੇ ਪਾਸੇ ਨਿਹੰਗ ਸਿੰਘ ਜਥੇਬੰਦੀਆਂ ਦੇ ਲੋਕ ਨੇ ਉਹ ਕੌਣ ਨੇ? ਕਿਉਂਕਿ ਕਿਸਾਨ ਉਹਨਾਂ ਨੂੰ ਜਾਣ ਤੋਂ ਰੋਕ ਰਹੇ ਨੇ ਲੇਕਿਨ ਉਹ ਨਹੀਂ ਰੋਕ ਰਹੇ। ਤਾਂ ਫਿਰ ਹਰਿਆਣਾ ਪ੍ਰਸ਼ਾਸਨ ਜਿਹੜਾ ਉਹ ਵੀਡੀਓਗ੍ਰਾਫੀ ਤਾਂ ਕਰਦਾ ਹੋਇਆ ਨਜ਼ਰ ਆ ਰਿਹਾ, ਲੇਕਿਨ ਫਿਲਹਾਲ ਅਜੇ ਕੋਈ ਐਕਸ਼ਨ ਨਹੀਂ ਲਿਆ ਗਿਆ, ਕੋਈ ਅਥਰੂ ਗੈਸ ਦੇ ਗੋਲੇ ਨਹੀਂ ਸੁੱਟੇ ਗਏ, ਕੋਈ ਫਾਇਰਿੰਗ ਜਿਹੜੀ ਹੈਗੀ ਉਹ ਨਹੀਂ ਕੀਤੀ ਗਈ, ਅਥਰੂ ਗੈਸ ਦੇ ਗੋਲੇ ਜਿਹੜੇ ਆ ਉਹ ਅਜੇ ਤੱਕ ਨਹੀਂ ਦਾਗੇ ਗਏ। ਤਾਂ ਫਿਰ ਇਹ ਵੀ ਇੱਕ ਪਾਸੇ ਵੱਡਾ ਸਵਾਲ ਖੜਾ ਹੁੰਦਾ ਹੈ, ਕਿਉਂਕਿ ਪੰਜਾਬ ਹਰਿਆਣਾ ਤੋਂ ਜਿਹੜੇ ਕਿਸਾਨ Shambhu Border ਦੇ ਉੱਪਰ ਪਹੁੰਚੇ ਨੇ ਜਾਂ ਫਿਰ ਘਨੌਰੀ ਬਾਰਡਰ ਦੇ ਉੱਪਰ ਪਹੁੰਚੇ ਨੇ ਜਾਂ ਫਿਰ ਡੱਬਵਾਲੀ ਬਾਰਡਰ ਪਹੁੰਚੇ, ਤਾਂ ਉਹਨਾਂ ਦੇ ਵਿੱਚ ਇੱਕ ਜਥੇਬੰਦੀਆਂ ਦਾ ਪੂਰਾ ਢਾਂਚਾ ਹੈ ਔਰ ਜਥੇਬੰਦੀਆਂ ਦਾ ਢਾਂਚਾ ਬਣਨ ਦੇ ਨਾਲ ਨਾਲ ਜੇਕਰ ਗੱਲ ਕਰੀਏ ਤਾਂ ਪੂਰੇ ਉਹਨਾਂ ਦੇ ਆਗੂ ਨੇ, ਅਹੁਦੇਦਾਰ ਨੇ, ਲੇਕਿਨ ਫਿਰ ਇਸ ਆਗੂਆਂ ਦੇ ਵਿੱਚ, ਇਸ ਅਹੁਦੇ ਦੇ ਵਿੱਚ ਕੀ ਕੁਝ ਜਿਹੜਾ ਰਹਿ ਜਾਂਦਾ ਹੈ, ਕਿਉਂਕਿ ਜਦੋਂ ਰੋਕ ਰੋਕ ਰਹੇ ਨੇ ਕਿਸਾਨ ਜਥੇਬੰਦੀਆਂ ਦੇ ਆਗੂ ਤਾਂ ਫਿਰ ਇਹ ਨਿਹੰਗ ਸਿੰਘ ਅੱਗੇ ਵਧ ਰਹੇ ਨੇ। ਤਾਂ ਦੂਸਰੀ ਤਸਵੀਰ ਜਿਹੜੀ ਹੈ ਤੁਸੀਂ ਆਪਣੀ ਸਕਰੀਨ ਤੇ ਦੇਖ ਰਹੇ ਹੋ ਇਸ ਵਾਰ, ਉਹ ਹਰਿਆਣਾ ਪੁਲਿਸ ਦੀ ਹੈ। ਹਰਿਆਣਾ ਪੁਲਿਸ ਪ੍ਰਸ਼ਾਸਨ ਜਿਹੜਾ ਉਹ ਫਿਲਹਾਲ ਸ਼ਾਂਤਮਈ ਤਰੀਕੇ ਦੇ ਨਾਲ ਬੈਠਾ ਹੋਇਆ ਵੀਡੀਓਗ੍ਰਾਫੀ ਕਰ ਰਿਹਾ ਹੈ, ਲੇਕਿਨ ਉਹਨਾਂ ਨੂੰ ਨਾਲ ਦੀ ਨਾਲ ਚੇਤਾਵਨੀ ਵੀ ਦਿੱਤੀ ਜਾ ਰਹੀ, ਕਿਉਂਕਿ ਜਿੱਥੋਂ ਤੱਕ ਜਿਹੜੀ ਨਿਗਾਹ ਕੈਮਰੇ ਦੀ ਜਾਂਦੀ ਹੈ ਤਾਂ ਪੁਲ ਦੇ ਉੱਤੇ ਦਾ ਰਸਤਾ ਜਿਹੜਾ ਉਹ ਹਰਿਆਣਾ ਪੁਲਿਸ ਔਰ ਰੈਪਿਡ ਐਕਸ਼ਨ ਫੋਰਸ ਤੋਂ ਇਲਾਵਾ ਜਿਹੜੀਆਂ ਹੋਰ ਸੁਰੱਖਿਆ ਫੋਰਸਸ ਨੇ ਉਹਨਾਂ ਨੇ ਘੇਰਿਆ ਹੋਇਆ, ਖਿਆਸ ਕੀਤਾ ਹੋਇਆ। ਲੇਕਿਨ ਦੂਸਰੀ ਤਰਫ ਜਿਹੜਾ ਘੱਗਰ ਦਰਿਆ ਦਾ ਪਾਰ ਕਰਕੇ ਰਸਤਾ ਜਾਂਦਾ ਤਾਂ ਉਸ ਦੇ ਦੂਸਰੀ ਤਰਫ ਵੀ ਇਹ ਸੁਰੱਖਿਆ ਏਜੰਸੀਆਂ ਤਾਇਨਾਤ ਕੀਤੀਆਂ ਗਈਆਂ ਨੇ, ਜਿਨ੍ਹਾਂ ਦੇ ਹੱਥ ਦੇ ਵਿੱਚ ਸ਼ੀਲਡ ਹੈ ਔਰ ਨਾਲ ਦੀ ਨਾਲ ਹੋਰ ਵੀ ਕਈ ਜਿਹੜੇ ਹਥਿਆਰ ਨੇ, ਔਰ ਉਹਨਾਂ ਨੂੰ ਲਗਾਤਾਰ ਮਨਾ ਕੀਤਾ ਜਾ ਰਿਹਾ ਕਿ ਇਸ ਜਗ੍ਹਾ ਦੇ ਉੱਪਰ ਨਾ ਆਓ, ਲੇਕਿਨ ਫਿਰ ਵੀ ਜਿਹੜੀਆਂ ਨਿਹੰਗ ਸਿੰਘ ਜਥੇਬੰਦੀਆਂ ਨੇ ਉਹ ਅੱਗੇ ਵਧ ਰਹੀਆਂ ਹੈ ਔਰ ਉਹਨਾਂ ਨੂੰ ਚੇਤਾਵਨੀ ਦਿੱਤੀ ਜਾ ਰਹੀ ਹੈ। ਲੇਕਿਨ ਕੀ ਕੁਝ ਜਿਹੜਾ ਹੈਗਾ, ਕਈ ਲੋਕ ਜਿਹੜੇ ਨੇ ਉਸ ਦਰਿਆ ਦੇ ਵਿੱਚ ਵੀ ਉਤਰ ਰਹੇ ਨੇ। ਤਾਂ ਤਸਵੀਰਾਂ ਜਿਹੜੀਆਂ ਹੈਗੀਆਂ ਤੁਸੀਂ ਦੂਰ ਤੱਕ ਦੇਖ ਸਕਦੇ ਹੋ ਕਿ ਇਹ ਉਹ ਦਰਿਆ ਹੈ ਜਿਸ ਔਰ ਦਰਿਆ ਦੇ ਵਿੱਚ ਨਿਹੰਗ ਸਿੰਘ ਜਥੇਬੰਦੀਆਂ ਉਤਰ ਕੇ, ਲੇਕਿਨ ਉਸ ਦੇ ਦੂਸਰੀ ਤਰਫ ਜਿੱਥੇ ਬਿਲਕੁਲ ਹਰਿਆਣਾ ਪੁਲਿਸ ਦਾ ਸੁਰੱਖਿਆ ਏਜੰਸੀਆਂ ਨੇ ਬਾਰਡਰ ਹੈ, ਫਿਰ ਕਹਿ ਲਈਏ ਵੀ ਹਰਿਆਣਾ ਪੁਲਿਸ ਜਿਹੜਾ ਉਹ ਐਕਸ਼ਨ ਲੈਂਦਾ ਹੈ ਜਾਂ ਇਹਨਾਂ ਉੱਪਰ ਅਥਰੂ ਗੈਸ ਦੇ ਗੋਲੇ ਸੁੱਟੇ ਜਾਂਦੇ ਨੇ, ਕਿਉਂਕਿ ਜਿਸ ਤਰੀਕੇ ਨਾਲ ਕਿਸਾਨ ਰੋਕ ਰਹੇ ਇਹਨਾਂ ਨੂੰ, ਤਾਂ ਇੱਕ ਫਿਰ ਸਵਾਲ ਵੱਡਾ ਖੜਾ ਇਹ ਹੋ ਜਾਂਦਾ ਹੈ ਕਿ ਇਹ ਕਿਸ ਪਾਸੇ ਤੋਂ ਪਹੁੰਚੇ ਹੈ ਇਸ ਧਰਨੇ ਦੇ ਵਿੱਚ। ਜੇਕਰ ਕਿਸਾਨ ਆਗੂਆਂ ਦੇ ਨਾਲ ਸੰਬੰਧਿਤ ਨਹੀਂ ਹੈ ਜਾਂ ਫਿਰ ਜਥੇਬੰਦੀਆਂ ਦੇ ਨਾਲ ਸੰਬੰਧਿਤ ਨਹੀਂ ਹੈ, ਤਾਂ ਫਿਰ ਇਹ ਕਿਸ ਪੱਖ ਤੋਂ ਇਸ ਅੰਦੋਲਨ ਦੇ ਵਿੱਚ ਪਹੁੰਚੇ ਹੈ? ਜਾਂ ਫਿਰ ਕਿਉਂਕਿ ਕਿਸਾਨ ਜਥੇਬੰਦੀਆਂ ਦਾ ਕਹਿਣਾ ਹੈ ਕਿ ਇਹ ਸਰਕਾਰਾਂ ਵੱਲੋਂ ਪਲਾਂਟਡ ਲੋਕ ਨੇ ਜੋ ਕਿ ਅੰਦੋਲਨ ਨੂੰ ਖਰਾਬ ਕਰਨ ਦੇ ਲਈ ਪਹੁੰਚਦੇ ਨੇ, ਕਿਉਂਕਿ ਅੰਦੋਲਨ ਜਿਹੜਾ ਹੈ ਸ਼ਾਂਤਮਈ ਤਰੀਕੇ ਦੇ ਨਾਲ ਸ਼ੰਭੂ ਬਾਰਡਰ ਦੇ ਉੱਪਰ ਚੱਲ ਰਿਹਾ ਹੈ, ਦੂਸਰਾ ਘਨੌਰੀ ਬਾਰਡਰ ਦੇ ਉੱਪਰ ਚੱਲ ਰਿਹਾ ਔਰ ਜਿਹੜਾ ਡੱਬਵਾਲੀ ਬਾਰਡਰ ਦੇ ਉੱਪਰ ਚੱਲ ਰਿਹਾ ਹੈ। ਲੇਕਿਨ ਲਗਾਤਾਰ ਲੋਕ ਜਿਹੜੇ ਉਹ ਅੱਗੇ ਵਧ ਰਹੇ ਨੇ ਔਰ ਹਰਿਆਣਾ ਪ੍ਰਸ਼ਾਸਨ ਨੂੰ ਉਕਸਾ ਰਹੇ ਨੇ, ਲੇਕਿਨ ਫਿਰ ਵੀ ਸ਼ਾਂਤਮਈ ਤਰੀਕੇ ਦੇ ਨਾਲ ਇਹ ਪ੍ਰਦਰਸ਼ਨ ਚੱਲ ਰਿਹਾ। ਔਰ ਦੂਸਰੀ ਤਰਫ ਜੇਕਰ ਗੱਲ ਕਰੀਏ ਤਾਂ ਇਹ ਰਸਤਾ ਜਿਹੜਾ ਬੈਰੀਗੇਟਿੰਗ ਤੋਂ ਲਗਭਗ ਦੋ ਸੌ ਫੀਟ ਦਾ ਰਸਤਾ ਹੈ, ਉਹ ਰਸਤਾ ਬਿਲਕੁਲ ਬੰਦ ਕੀਤਾ ਹੋਇਆ ਹੈ ਔਰ ਜਾਬਤਾ ਜਿਹੜਾ ਰੱਖਿਆ ਜਾਣ ਦੇ ਲਈ ਲਗਾਤਾਰ ਕਿਹਾ ਜਾਂਦਾ ਹੈ ਕਿ ਕਿਸਾਨ ਜਥੇਬੰਦੀਆਂ ਦੇ ਆਗੂ ਜਿਹੜੇ ਨੇ ਉਹ ਜਾਬਤੇ ਦੇ ਵਿੱਚ ਰਹਿਣ ਔਰ ਬਿਲਕੁਲ ਅੱਗੇ ਨਾ ਵਧਣ, ਕਿਉਂਕਿ ਅੱਗੇ ਵਧਣ ਤੋਂ ਹੀ ਬਾਅਦ ਦੇ ਵਿੱਚ ਜਿਹੜੇ ਹਰਿਆਣਾ ਪੁਲਿਸ ਪ੍ਰਸ਼ਾਸਨ ਦੇ ਕਰਮਚਾਰੀ ਨੇ, ਅਧਿਕਾਰੀ ਨੇ, ਉਹ ਅਥਰੂ ਗੈਸ ਦੇ ਗੋਲੇ ਦਾਗਦੇ ਨੇ ਔਰ ਨਾਲ ਦੀ ਨਾਲ ਫਾਇਰਿੰਗ ਜਿਹੜੀ ਉਹ ਹੁੰਦੀ ਹੈ, ਕਿਉਂਕਿ ਕਈ ਲੋਕ ਜ਼ਖਮੀ ਹੋਏ ਆ ਪਿਛਲੇ ਦਿਨਾਂ ਦੇ ਵਿੱਚ, ਅੱਜ ਤੀਸਰਾ ਦਿਨ ਹੈ। ਤਾਂ ਫਿਰ ਕੀ ਕੁਝ ਜਿਹੜਾ ਖਾਸ ਰਹਿਣਾ ਹੈ, ਕਿਉਂਕਿ ਦੂਸਰੀ ਤਰਫ ਲੋਕ ਜਿਹੜੇ ਅੱਗੇ ਨੁਮਾਇੰਦੇ ਖੜੇ ਕੀਤੇ ਹੋਏ ਹੈ ਇਹ ਬਿਲਕੁਲ ਅੱਗੇ ਵਧਣ ਤੋਂ ਰੋਕ ਰਹੇ ਹੈ ਕਿ ਕੋਈ ਵੀ ਜਿਹੜਾ ਕਿਸਾਨ ਆਗੂ ਹੈ ਉਹ ਅੱਗੇ ਨਾ ਵਧਣ, ਜਾਬਤੇ ਦੇ ਵਿੱਚ ਰਹਿ। ਲਗਾਤਾਰ ਅਨਾਉਂਸਮੈਂਟ ਕੀਤੀ ਜਾ ਰਹੀ ਹੈ ਵੀ ਸਾਡਾ ਅੰਦੋਲਨ ਜਿਹੜਾ ਉਹ ਖਰਾਬ ਨਾ ਕਰੋ, ਸ਼ਾਂਤਮਈ ਤਰੀਕੇ ਦੇ ਨਾਲ ਸਾਰਾ ਕੰਮ ਚੱਲਣ ਦਿਓ। ਤਾਂ ਹੁਣ ਕੀ ਕੁਝ ਅੱਗੇ ਜਾ ਕੇ ਹੋਣਾ ਹੈ ਇਹ ਦੇਖਣਾ ਹੋਵੇਗਾ, ਲੇਕਿਨ ਫਿਲਹਾਲ ਜਿਹੜਾ ਜਾਬਤਾ ਰੱਖਣ ਜਾਣ ਦੇ ਲਈ ਗੱਲ ਹੁੰਦੀ ਹੈ ਤਾਂ ਉਹ ਇਸ ਤਰੀਕੇ ਦੇ ਨਾਲ ਜਿਹੜੀਆਂ ਜਥੇਬੰਦੀਆਂ ਨੇ ਉਹ ਆਪਣਾ ਰਸਤਾ ਤਾਰ ਨੂੰ ਬੰਨ ਕੇ ਅੱਗੋਂ ਬਿਲਕੁਲ ਬਲੌਕ ਕੀਤਾ ਹੋਇਆ ਕਿ ਕੋਈ ਆਗੂ ਅੱਗੇ ਨਾ ਪਹੁੰਚੇ। ਲੇਕਿਨ ਫਿਰ ਵੀ ਪੁਲ ਤੋਂ ਉਤਰ ਕੇ ਘੱਗਰ ਦਰਿਆ ਥਾਣੀ ਨਿਹੰਗ ਸਿੰਘ ਦਾ ਜਿਹੜਾ ਜੱਥਾ ਹੈ ਉਹ ਦੂਸਰੀ ਤਰਫ ਗਿਆ ਹੈ ਔਰ ਫਿਰ ਵੀ ਹੁਣ ਦੇਖਿਆ ਜਾ ਰਿਹਾ ਕਿ ਉਹਨਾਂ ਨੂੰ ਕਿਸ ਤਰੀਕੇ ਦੇ ਨਾਲ ਵਾਪਸ ਮੋੜਨਾ, ਕਿਉਂਕਿ ਅੰਦੋਲਨ ਖਰਾਬ ਹੋਣ ਦਾ ਦਾਅਵਾ ਜਿਹੜਾ ਉਹ ਕਿਸਾਨਾਂ ਵੱਲੋਂ ਕੀਤਾ ਜਾ ਰਿਹਾ ਕਿ ਇਹ ਸਰਕਾਰ ਵੱਲੋਂ ਪਲਾਂਟਡ ਨੇ, ਗਲਤ ਤਰੀਕੇ ਦੇ ਨਾਲ ਇਹ ਕੰਮ ਕੀਤਾ ਜਾ ਰਿਹਾ ਹੈ। ਕੈਮਰਾ ਪਰਸਨ ਆਨੰਦ ਦੇ ਨਾਲ Manjot Kang, Dainik Savera T V, Shambhu barrier.